ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ।
ਕਿਵੇਂ ਚੱਲਦਾ ਕੰਮ?
ਹਾਂਜੀ, ਕਿਰਪਾ ਬਾਬੇ ਦੀ ਚੱਲੀ ਜਾਂਦਾ ਕੇਵਲ ਵੱਧ ਵੇਖੇ ਘੱਟ ਵੇਖੇ, ਇਦਾਂ ਕਿਰਪਾ ਮਹਾਰਾਜ ਦੀ।
ਕੰਮ ਕਿਵੇਂ ਚੱਲੀ ਜਾਂਦਾ ਜੀ? ਚਲੋ ਚਲੋ, ਕਿਰਪਾ ਹੀ ਚਾਹੀਦੀ ਜੀ। ਚਲੋ ਚਲੋ ਚਲੋ।
ਹਾਂਜੀ ਹਾਂਜੀ।
ਅੱਜ ਫਿਰ ਕਿੰਨੀਆਂ ਬਾਈ ਜੀ?
ਅੱਜ ਆਪਣੇ ਕੋਲ ਦੋ ਗਾਈਆਂ,
ਹਾਂਜੀ।
ਚਾਰ ਪੰਜ ਮਈਆਂ ਸੱਜਣਾ, ਇੱਕ ਬੱਚਾ ਮਰੀ, ਇੱਕ ਬੱਚੇ ਉੱਚੇ ਵਾਲੇ, ਸਾਰਾ ਕੁਝ ਹੀ ਹੈਗਾ।
ਠੀਕ ਆ, ਉੱਚੇ ਕਈ ਫਿਰ ਸਾਰਾ ਕੁਝ ਹੀ ਹੈਗਾ।
ਜਿਹੜਾ ਵੀਰ ਮੇਰਾ ਵੇਖੇ ਵੀਡੀਓ ਸਾਰੀ ਵੇਖੇ।
ਚਲੋ ਚਲੋ, ਠੀਕ ਆ, ਠੀਕ ਆ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ। ਜਿਹੜੇ ਕੋ ਪਸੰਦ ਆਵੇ ਲੈ ਜੇ ਭੈਣ ਭਰਾ, ਲੈਣ ਵਾਲੇ ਲੈਂਦੀਆਂ। ਹਾਂਜੀ।
ਹਾਂ, ਆ ਜਾਓ, ਗਾਂ ਸ਼ੁਰੂ ਕਰੀਏ।
ਇਹ ਵੱਛੀ ਦੂਜਾ ਸੂਆ ਸੂਈ ਜੀ।
ਹਾਂਜੀ।
ਆ ਵੱਛਾ ਜੀ, ਵੱਛੀ ਆ।
ਆਲਾ ਜੀ ਬੱਚਾ, ਵੱਛੀ।
ਹਾਂਜੀ ਹਾਂਜੀ।
ਬਾਈ ਦੁੱਧ ਕਿੰਨਾ ਜੀ?
ਦੁੱਧ 12 ਕਿਲੋ ਕੰਡੇ ਵਾਲਾ ਹੋਊਗਾ,
12 ਕਿਲੋ ਕੰਡੇ ਵਾਲਾ। ਖੋਲੋ ਜੀ।
ਕਹਿਣ ਨੂੰ 14 ਕੀ ਹੈ, 15 ਕਿਲੋ ਫਾਇਦਾ ਕੋਈ ਨਹੀਂ, ਕੰਡੇ ਵਾਲਾ ਲੀਟਰ ਵਾਲਾ
ਲਓ ਜੀ, 12 ਕਿਲੋ ਕੰਡੇ ਵਾਲਾ। ਦੇਖੋ ਕਰਾ ਦੀ ਸੋਹਣੀ ਵਹਿੜ ਹੈ, ਚਿਤਰੀ ਮਿਤਰੀ। ਲੈ ਚਲੋ ਕਰੋ ਜੀ, ਚਲੋ ਲਓ ਕਰੋ ਜੀ।
ਸਾਫ ਹੈ ਜੀ।
ਨਹੀਂ ਠੀਕ ਹੈ ਬਾਈ, ਆ ਜਾ ਬਾਈ। ਫਿਰ ਚੁਆਈ ਸੁਬਾਹ ਜੀ ਫਿਰ
ਸਵੇਰੇ ਚੁਆਈ ਸੰਦੀਪ ਜੀ ਆਪਾਂ 4 ਵਜੇ ਦੀ ਕੀਤੀ ਆ।
ਬਸ 2:30 ਵੱਜ ਚੁੱਕੇ ਜੀ। ਲੈ ਚਲੋ।
ਉਹ ਕੱਟਾ ਕੱਟੀ ਨਹੀਂ ਅੱਗੇ ਨਾ ਵੱਡੀ ਬਹੁਤ ਸੋਹਣੀ ਆ।
ਸ਼ਾਮੇ ਵੀ 4 ਵਜੇ ਬਾਈ ਜੀ?
ਹਾਂਜੀ, ਸ਼ਾਮੀ 5 ਵਜੇ ਨੇ ਚੁਆਈ ਜੋ ਦੁੱਧ ਵਾਲੇ ਆਉਂਦੇ ਆ ਜੀ।
ਸ਼ਾਮੇ ਵੀ 4 ਵਜੇ। ਬਸ ਠੀਕ ਆ।
ਟਾਈਮ ਆਪਣਾ ਘੰਟਾ ਵੱਧ ਘੱਟ ਹੋ ਸਕਦਾ, ਪਰ ਦੁੱਧ ਜਿੰਨਾ ਕਹਾਂਗੇ ਪਾਈਆ ਘੱਟ ਨਾ।
ਹਾਂਜੀ, ਚਲੋ ਠੀਕ ਆ, ਬਿਲਕੁਲ ਜੀ।
ਕਿਉਂ ਜੀ? ਜਾਂ ਕਿ ਵੀਡੀਓ ਪਾਉਣੀ ਨੂੰ ਘੰਟਾ ਖੰਡ ਹਰ ਇੱਕ ਪਹਿਲੋਂ ਚੋ ਦੇਣਾ, ਅਸੀਂ ਵੀ ਚੋ ਦੇਣੇ, ਐਵੇਂ ਕਹੀਏ ਤੁਹਾਨੂੰ ਅੱਜ ਚੋਣੀ ਪੈਣੀ ਐਵੇਂ ਕਈ ਵਾਰ ਦੁੱਧ ਨਹੀਂ ਆਪਣਾ ਘੱਟ ਹੋਊਗਾ।
ਆ ਬਿਲਕੁਲ, ਉਹਨਾਂ ਨੇ ਬਿਲਕੁਲ ਨਹੀਂ ਚੋਣੀਆਂ ਪੈਂਦੀਆਂ ਬਾਈ ਜੀ ਫਿਰ, ਚੋਣੀਆਂ ਪੈ। ਠੀਕ ਹੈ ਜੀ, ਠੀਕ
ਕੋਈ ਦੋ ਡੰਗ ਚੋ ਕੇ ਖੜੇ, ਚਾਹੇ ਉਦਾਂ ਖੜੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਕਈ ਕਹਿ ਦਿੰਦੇ ਵੀ ਕੋਈ ਗੱਲ ਨਹੀਂ ਇੱਥੇ ਆ ਕੇ ਚੋ, ਇੱਥੇ ਚੋ ਜਾਂ ਨਾ ਚੋ, ਆਪਣੀ ਗਾਰੰਟੀ ਘਰ ਤੱਕ ਆ।
ਚਲੋ।
ਹਾਂ ਸੰਦੀਪ ਜੀ, ਵੈੜ ਦਾ ਰੇਟ ਜੋ ਮਰਜ਼ੀ ਮੰਗੀਏ, ਵੈੜ ਮੈਨੂੰ ਪਤਾ 45-46 ਹਜ਼ਾਰ ਦੀ ਵਿਕ ਜਾਣੀ ਹੈ।
ਹਾਂਜੀ ਹਾਂਜੀ।
ਆਪਾਂ ਬਿਲਕੁਲ ਜਾਇਜ਼ ਲਈਏ, ਆਪਾਂ ਜਾਇਜ਼ ਦੇ ਦੇਣੀ। ਵੱਛੀ ਹਾਂ ਦੇ ਨਾਲ ਸਿਰਫ 40,000 ਰੁਪਏ ਦੀ ਦੇ ਦੇਣੀ।
40,000 ਦੀ। ਚਲੋ ਠੀਕ ਆ,
ਹਾਂ ਆਹ ਨਾ ਵੱਛੀ ਵੇਖ ਲੈ, ਆਪਾਂ ਬਹੁਤਾ ਜਿਹਾ ਰੇਟ ਨਹੀਂ ਪਾਇਆ ਕੋਈ ਨਾ ਵਿਖਾਵਾਂ।
ਬਸ ਠੀਕ ਹੈ ਬਾਈ, ਠੀਕ। ਆਹ ਬੈਠ ਜੀ
ਆਹ ਵੱਡੀ ਗਾਂ ਜੀ ਆਪਾਂ ਪਿੰਡੋਂ ਲਈ ਗੱਭਣ ਤੇ ਇਹ ਸੁੰਦੀ ਹਲੇ ਨੇ ਹਫਤਾ ਲੈਣਾ, ਫਾਰਮ ਚੋਂ ਲਈ ਜੇ।
ਗੱਭਣ ਹੈ ਜੀ। ਅੱਛਾ ਠੀਕ ਆ।
ਤੇ ਵੇਖ ਲਓ ਇਹਦੇ ਬਣੇ ਸਭ ਕੁਝ ਬਾਹਰ ਹੈ ਤੇ ਦੁੱਧ ਦਿੰਦੀ ਹੈ 40 ਕਿਲੋ।
ਅੱਛਾ 40 ਕਿਲੋ ਹੈ ਜੀ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਤੇ ਖੋਲੋ ਜੀ,
ਖੋਲੋ ਜੀ। ਲਓ ਜੀ ਵੇਖੋ ਵੈੜ ਕਰ ਜੀ, ਟਰੱਕ ਹੀ ਆ।
ਟਰੱਕ ਹੀ ਹੈ ਜੀ। ਮਾੜਾ ਜਿਹਾ ਗੋਡਾ ਨਾ ਕਰਨਾ ਜੋ ਵਿਖਾ ਦਿਓ, ਆਪਾਂ ਨੂੰ ਕੋਈ ਗੱਲ ਨਹੀਂ ਕਰਨੀ।
ਹਾਂ
ਹਾਂਜੀ ਨਾ ਕੋਈ ਨਹੀਂ, ਪੱਕਾ ਵਾ।
ਠੀਕ, ਉਹ ਪਿਲ ਪਲ ਤਾਂ ਨਹੀਂ ਕਰਦਾ ਜੀ? ਪੱਕਾ ਜੀ, ਬਸ ਠੀਕ ਆ।
ਹਾਂਜੀ ਹਾਏ ਹਾਏ। ਆਪਾਂ ਚਲੋ ਵੀ ਦੇਖੋ ਫਾਇਦਾ ਕੋਈ ਨਾ ਸੰਦੀਪ ਜੀ, ਅਗਲੇ ਵੀ ਵਿਖਾ ਦਿਓ, ਨਾੜਾ ਨੂੜਾ ਐ ਜਿੱਦਾਂ ਕਿਦਾਂ ਜੋੜ ਗਿਆ।
ਆ ਜਾਓ ਜੀ, ਆ ਜਾਓ, ਆ ਜਾਓ। ਬਸ ਠੀਕ ਆ। ਆਹ ਲਾ ਨਾ ਗੋਡਾ ਜੀ।
ਹਾਂਜੀ ਹਾਂਜੀ ਮਹਾਰਾਜ।
ਠੀਕ ਹੈ, ਚਲੋ। ਜੇ ਕਿਤੇ ਵੱਛੀ ਆ ਗਈ ਫਿਰ ਤਾਂ ਕੰਮ ਡਬਲ ਹੀ ਬਣ ਗਿਆ।
ਵੱਛੀ ਟੀਕਾ ਲਵਾਇਆ ਉਹਨਾਂ ਇਹਨੂੰ, ਅੰਕੂਬਰ ਟੀਕਾ ਲਵਾਇਆ ਵਾ, ਉਹਦੇ ਵਿੱਚ ਹੁੰਦਾ 95% ਵੱਛੀਆਂ, 5% ਹੁੰਦਾ ਲਵਾਇਆ ਉਹ ਜੇ ਗਾੜੀ ਮਹਾਰਾਜੇ ਵੱਛੀ ਦੇ ਦੇ ਫਿਰ ਵੀ ਉਹਨਾਂ ਦੀ ਆ, ਵੱਛਾ ਦੇ ਦੇ ਫਿਰ ਵੀ ਉਹਨਾਂ ਦੀ ਆ।
ਹਾਂ ਹਾਂਜੀ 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 ਹਾਂਜੀ। ਬਾਅਦ ਜੀ ਬਾਅਦ, ਬਿਲਕੁਲ ਜੀ।
ਹਾਂਜੀ ਸੰਦੀਪ ਜੀ, ਵੈੜ ਤੇ ਚੰਗੇ ਬਰੀਡਰ ਕੋਲ 1.25 ਲੱਖ 1.5 ਲੱਖ ਦੀ, ਪਰ ਆਪਾਂ ਨਾ ਬਰੀਡਰ ਐਡੇ, ਨਾ ਆਪਾਂ ਕੋਈ ਐਡੀ ਵਪਾਰੀ ਆ।
ਹਾਂਜੀ ਹਾਂ ਹਾਂਜੀ
ਵੱਛੀ ਹਾਂ ਤੇ ਨਾ ਮੈਨੂੰ ਪਤਾ ਮਗਰੋਂ ਲੱਖ ਦੀ ਵੀ ਲੋਕੀ ਲੈਂਦੇ, ਡੇਢ ਦੀ ਵੀ ਵੇਚਦੇ, ਪਰ ਆਪਾਂ ਬਿਲਕੁਲ ਜਾਇਜ਼ ਰੇਟ ਤੇ ਜਾਇਜ਼ ਚ ਆਪਾਂ ਦੇ ਦੇਣੀ।
ਹਾਂਜੀ ਹਾਂਜੀ, 70,000 ਦੀ।
ਹਾਂ ਨਾ ਵੱਛੀ 70,000।
ਚਲੋ ਠੀਕ ਆ।
ਹਾਂਜੀ ਹਾਂਜੀ।
ਇਹ ਜੀ
ਆਹ ਝੋਟੀ ਵੇਖੋ, ਨੀਲੀ ਰਾਵੀ ਵੀ ਆ ਤੇ ਬੂਰੀ ਵੀ ਆ। ਬੋਲੋ ਬੋਲੀ ਆ ਖਾਣਾ ਕੱਟ ਜਵਾਬ ਮੱਥਾ ਦੇ ਮਾੜੇ ਜਿਹਾ ਕੱਟੀ ਇਹਦੇ ਮਗਰ ਬਿੱਲੀ ਨਾੜੂ ਵਾਲੀ ਵੇਖ ਲਓ।
ਗੱਬਣ ਕਟਾ ਕਟਾ। ਲੋ ਕੱਟੀ ਹੈ ਜੀ, ਕੱਟੀ।
ਹਾਂਜੀ ਹਾਂਜੀ, ਕਾਲੀ ਰੰਗ ਕੱਟਿਆ ਬੋਲਾ ਝੋਟੀ ਕੋ 9-10 ਕਿਲੋ ਹੋਊਗਾ।
ਦੂਜਾ ਸੂਆ ਹੋਣਾ ਜੀ।
ਹਾਂ, ਦੂਜਾ ਸੂਆ ਸੂਈ ਨੂੰ ਅੱਜ ਚੌਥਾ ਪੰਜਵਾਂ, ਠੰਡੀ ਧੀਰੀ, ਚਵਾਰ ਦੀ ਇੱਕ ਨੰਬਰ ਦੀ।
ਲੋ ਜੀ, ਤੋਰੋ ਕਰਾਂ ਦੀ ਨੀਲੀ ਬੂਰੀ ਵੇਖੋ ਲੇਵਾ ਆ ਦੇ।
ਹਾਂ ਹਾਂ, ਬਹੁਤ ਚੰਗੀ ਠੰਡੀ ਧੀਰੀ।
ਬਸ ਠੀਕ ਆ ਜੀ, ਚੱਲਣ ਦੋ ਕਰਾਂ ਦੀ, ਵੇਖੀ ਚੱਲੋ ਕਰਾਂ ਨੀਲੀਆਂ ਬੂਰੀਆਂ। ਆ ਜਾਓ ਜੀ, ਘੁਮਾਓ ਮੂੰਹ ਮਾ, ਲੈ ਚਲੋ।
ਸੰਦੀਪ ਜੀ, ਸਾਰੇ ਲੱਤਾਂ ਵੀ ਚਿੱਟੀਆਂ, ਮੂੰਹ ਵੀ, ਅੱਖਾਂ ਵੀ 100% ਹੀ ਪੂਰੀ ਆ, ਹਨਾ?
ਸਾਰਾ ਕੁਝ ਹੀ 100% ਹੀ ਹੈ ਜੀ। ਹਾਂਜੀ
ਲੱਤਾਂ ਵੇਖ ਲੈ ਕੋਈ, ਤੂੰ ਤੇ ਵੇਖ ਲੈ, ਤੂੰ ਤੇ ਵੀ ਨਿਸ਼ਾਨ ਹੈਗਾ ਤੇ ਅੱਖਾਂ ਐ ਕੁੜੀਆਂ ਬਰੰਡੇ ਵਿੱਚ ਜਗਦੀਆਂ ਪਈਆਂ ਵੇਖੋ ਜੀ।
ਹਾਂ ਹਾਂ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਕਿੰਨੇ ਦੇ ਦੀ ਸੰਦੀਪ ਜੀ ਝੋਟੀ? ਝੋਟੀ ਲੈਣ ਜਾਈਏ 1.5 ਲੱਖ ਦੀ ਵੀ ਮਿਲਣੀ। ਚਲੋ ਆਪਾਂ ਜਾਇਜ਼ ਰੇਟ ਜਾਈ ਜਾਇਜ਼ ਚ ਆਪਾਂ ਦੇਣੀ। ਮੁੱਲ ਕਰਾਉਣਾ ਇੱਕ 20 ਕਰਾ ਲੈ, 15 ਦੇ ਦਈਏ
ਛੱਡ ਦਿਓ ਹੋਰ।
ਤਾਂ 10 ਦੀ ਦੇ ਦੇ। ਠੀਕ ਹੈ ਨਾ?
ਚਲੋ ਠੀਕ ਠੀਕ ਹੈ, ਬਿਲਕੁਲ ਚੱਲਣ ਦਿਓ।
ਹੁਣ ਖੁਸ਼ ਆ?
ਚਲੋ
ਆ ਵੀ ਝੋਟੀ ਤਾਜੀ ਸੂਈ ਪਹਿਲਣ ਹੈ ਜੀ। ਆ ਇਹਦੇ ਮਗਰ ਕੱਟੀ ਜੇ।
ਕੱਟੀ ਆ, ਲਿਆਓ ਜੀ।
ਹਾਂ, ਚੌਥੇ ਪੰਜਵੇਂ ਦਿਨ ਦੀ ਸੂਈ ਹੈ। 5-7 ਦਿਨ ਹੋ ਗਏ ਸੂਈ ਨੂੰ, ਝੋਟੀ ਕੋ 10 ਕਿਲੋ ਦੁੱਧ ਆ।
ਲਓ ਜੀ, ਤੋਰੋ ਕਰਾਂ ਦੀ। ਆ ਹਾਂ, ਚੁਆਈ ਵਧੀਆ ਨਾ ਭਾਈ ਜੀ?
ਚਵਾਈ ਇੱਕ ਨੰਬਰ ਹੈ ਸੰਦੀਪ ਜੀ। ਉਧਰ ਅਗਰ ਕਿਸੇ ਦੀ ਚਵਾਈ ਨਾ ਮਾੜੀ ਹੋਊ, ਖੋਲ ਕੇ ਦੱਸਾਂਗੇ ਆਪਾਂ।
ਠੀਕ ਆ। ਥਣ ਬੜਾ ਕਾਇਮ ਲੱਗਣ ਵਾਲੇ।
ਥਣ ਬੜਾ, ਚਵਾਈ ਬੜੀ ਸੀਲ ਠੰਡੀ ਪੂਰੀ ਹੈ।
ਹਾਂਜੀ
ਪੈਰ ਕਿੱਥੇ ਲੱਗੀ
ਹਾਂਜੀ ਬਾਈ ਜੀ, ਫਿਰ
ਸੰਦੀਪ ਜੀ? ਰੇਟ ਤੇ ਹੋਈ ਝੋਟੀ ਲੋਕੀ ਇੱਕ ਪੰਜ ਤੇ 95 ਮੰਗ ਲਈਦੇ, ਪਰ ਆਪਾਂ ਹਾਂ ਨਹੀਂ, ਆਪਾਂ ਅੱਗੇ ਵੀ ਜਾਇਜ਼ ਰੇਟ ਤੇ ਦਿੰਦੇ ਆ ਤੇ ਜਾਇਜ਼ ਰੇਟ ਤੇ ਦਵਾਂਗੇ ਆਪਣੀ ਕੋਸ਼ਿਸ਼ ਪੂਰੀ। ਝੋਟੀ ਹਾਂ ਤੇ ਨਾਲ 82,000 ਬਿਲਕੁਲ ਜਾਇਜ਼।
82,000 ਦੇ। ਚਲੋ ਠੀਕ ਠੀਕ ਆ।
ਆ ਵੀ ਝੋਟੀ ਦੂਜਾ ਸੂਆ ਸੂਈ ਜੀ ਰਾਣੀ, ਉਹ ਬੱਚਾ ਜੀ
ਹਾਂਜੀ ਬਸ ਚਲੋ। ਦੁੱਧ ਕਿੰਨਾ ਜੀ?
ਕਟਾ ਕੱਟੀ ਹੈ ਯਾਰ। ਹਾਂਜੀ, ਦੁੱਧ 9 ਕਿਲੋ ਹੋਊਗਾ ਤਿਆਰ।
ਦੁੱਧ 9 ਕਿਲੋ। ਇਹ ਵੀ ਤੋਰੋ ਜੀ।
ਹਾਂ, ਝੋਟੀ 9-10 ਕਿਲੋ ਦੇਈ ਜੂ ਦੁੱਧ, ਪਰ ਰੇਟ ਵੀ ਆਪਾਂ ਕੱਟਾ ਬਿਲਕੁਲ ਜਾਇਜ਼ ਕਰਾਂਗੇ।
ਲਓ ਜੀ, 9-10 ਕਿਲੋ।
ਥਣ ਚੱਡਾ ਚਵਾਈ ਇੱਕ ਨੰਬਰ, ਭੋਲੀ ਬਹਾਨੇ ਕਰ ਬੱਚਾ ਚੋਲੇ।
ਠੀਕ ਹੈ ਜੀ।
ਸਾਂਭੀ ਨਹੀਂ ਥੋੜੀ ਜੀ ਹੈ, ਨਵੀਂ ਝੋਟੀ ਮਾਰੀ।
ਹਾਂ ਆ ਜਾਓ ਜੀ, ਆ ਜਾਓ, ਆ ਜਾਓ। ਬਸ ਠੀਕ ਹੈ ਜੀ। ਹਾਂਜੀ।
ਸੰਦੀਪ ਦੇ ਬਾਰੇ ਰੇਟ ਉਹ ਪਾਉਣਾ ਜਿਹੜਾ ਕਿਸੇ ਨੇ ਵੀਡੀਓ 'ਚ ਇੰਨਾ ਮੰਗਿਆ ਨਹੀਂ ਹੋਣਾ ਕਿਸੇ ਨੇ, ਮੈਂ ਤੈਨੂੰ ਦੱਸ ਦਿੰਦਾ।
ਹਾਂ,
70,000 65,000 ਦੇ ਦਈਏ। ਹਾਂ ਨਾ 62,000 ਦੀ ਝੋਟੀ ਵੇਖ ਲੈ, ਦੂਜਾ ਸੂਆ ਜੇ, ਗਰਮ ਵੀ, ਇਹ ਵੀ ਸਿੰਘ ਵੀ ਚੰਗਾ, ਚਵਾਈ ਵੀ ਇੱਕ ਥਣ ਚੜਾ ਵੀ ਇੰਨਾ ਮਾੜੀ ਜਿਹੀ ਲਿੱਸੀ ਆ ਤੇ ਰੇਟ ਵੀ ਲਿੱਸਾ, ਇਹ ਰੇਟ 60-65,000 ਰੇਟ ਕੋਈ ਨਹੀਂ ਚੱਲਣ ਡਿਆ।
62,000। ਚਲੋ ਨਹੀਂ, ਠੀਕ ਆ, ਚਲੋ ਠੀਕ, ਬਿਲਕੁਲ ਕੁਛ ਵੀ ਨਹੀਂ ਆਣਾ ਜੀ।
ਕਿਉਂ ਜੀ? ਇਹ ਦੂਜਾ ਸੂਆ ਸੂਈ ਹੈ ਝੋਟੀ ਆ, ਕੱਟੀ ਮਗਰ ਦੇ 10 ਕਿਲੋ ਦੁੱਧ ਦੇ ਵਾਲੀ।
ਆਹ ਕੱਟੀ ਹੈ ਜੀ। 10, ਆ ਜਾਓ ਜੀ, ਲਿਆਓ।
ਖੋਲੋ ਜੀ।
10 ਕਿਲੋ ਦੁੱਧ, ਵੱਡੀ ਝੋਟੀ ਵੇਖੋ ਕਰਾਂ ਦੀ।
ਹਾਂਜੀ ਹਾਂਜੀ, ਕੱਦ ਵੇਖ ਲਓ, ਚਵਾ ਪਛਾਣ ਦੀ ਇੱਕ ਨੰਬਰ ਹੋਊ।
ਆ ਦੇਖੋ, ਬਸ ਠੀਕ ਆ।
ਚੱਲ ਚੱਲ ਬੱਚਾ ਗੱਡੀ ਦਾ ਮੇਰਾ
ਲਓ ਜੀ, ਪੂਰਾ ਕੱਦ ਕਰ ਵੱਡੀ। ਆ ਜਾਓ ਜੀ, ਆ ਜਾਓ, ਆ ਜਾਓ। ਹਾਂਜੀ।
ਸੰਦੀਪ, ਝੋਟੀ ਦਾ ਜੋ ਮਰਜ਼ੀ ਮੰਗੀ, ਇੱਕ 10 ਇੱਕ 15, ਹਾਂ ਦੇ ਨਾਲ ਝੋਟੀ 90,000 ਦੀ ਦੇ ਦਾਂਗੇ।
90,000 ਦੀ, ਚਲੋ ਠੀਕ ਹੈ।
ਉਹ ਆਇਆ ਵੇਖ ਕੇ ਕਿਹੜੀ ਗੱਲ ਆ। ਵੀ ਝੋਟੀ ਦੂਜਾ ਸੂਆ ਸੂਈ ਜੀ, ਆ ਬੱਚਾ ਪਿਆ ਜੇ ਮਰ ਗਿਆ ਜੀ।
ਮਰ ਗਿਆ ਹੈ ਜੀ।
ਹਾਂਜੀ ਹਾਂਜੀ, ਇਹ 10 8-10 ਦਿਨਾਂ ਦਾ ਹੈਗਾ।
ਇਹ ਠੀਕ ਨੇ ਮੈਨੂੰ ਫਿਰ ਜੀ।
ਮਰਿਆ ਅੱਜ ਆ ਸਵੇਰੇ ਤੇ ਇਹ ਰਹਿ ਹੀ ਜਿੰਦਾ ਮਾੜਾ ਲਾਗੇ ਕੀਤਾ ਪਿੰਡ ਬਾਈ ਬੂਛੀ ਬਣਾ ਲਾਂਗੇ, ਬੂਛੀ ਨਾ ਮਿਲੂਗੀ।
ਚਲੋ ਤੋਰੋ ਜੀ।
ਹਾਂਜੀ ਹਾਂਜੀ, ਉਦਾਂ ਚਾਰੂ ਪਹਾੜੇ ਤੇ ਵੀ ਆਏਗਾ ਇਹਨਾਂ।
ਠੀਕ ਆ।
ਹਾਂਜੀ, ਚਾਰੂ ਬੜੀ ਝੋਟੀ।
ਲਓ ਜੀ, ਇਹ ਵੀ ਤੋਰੋ ਕਰਾਂ ਦੀ। ਆ ਬਸ ਠੀਕ ਆ, ਚਲੋ ਚਲੋ। ਹਾਂਜੀ।
ਸੰਦੀਪ ਜੀ, ਹੁਣ ਆਪਣੇ ਘਟਨੇ ਪੈਸੇ, ਉਹ ਬੱਚਾ ਮਰ ਗਿਆ ਕੋਈ ਗੱਲ ਨਹੀਂ। ਝੋਟੀ ਦੇ ਸਕੀ 70,000 ਦੀ, ਪਰ ਹਾਂ ਤੇ ਨਾ ਹੁਣ ਦੇਣਾ 60,000 ਹੋਰ ਕਿਲੋ ਕਰ ਦੇਣਾ ਫਿਰ ਕਿਹੜੀ ਗੱਲ, ਕੋਈ ਭੈਣ ਭਰਾ 5-700 ਹੋਰ ਛੱਡ ਦਾਂਗੇ, ਕਿਹੜੀ ਗੱਲ।
60,000 ਰੁਪਏ, ਚਲੋ ਠੀਕ ਆ, ਬਸ ਠੀਕ ਹੈ, ਠੀਕ ਹੈ ਜੀ।
ਉਹ ਵੀ ਦੂਜਾ ਸੂਆ ਸੂਈ ਆਈ ਝੋਟੀ, ਬੰਨੋ ਬੰਨੋ ਇੰਨਾ ਟਾਈਮ ਆ।
ਬੱਚਾ ਮਰ ਗਿਆ ਇਹਦਾ, ਬੱਚਾ ਮਰਿਆ ਹੀ ਲਈ ਜੇ।
ਅੱਛਾ ਜੀ।
ਉਹ ਆਂਦੇ 25 ਦਿਨ ਹੋਏ ਸੂਈ ਨੂੰ, ਕੋਈ ਮਹੀਨਾ ਲੱਖ ਲੈ ਲੇ, ਕੋਈ 1.5 ਲੱਖ ਲੈ ਲੇ। ਕਿਉਂ ਜੀ?
ਬਸ ਠੀਕ, ਤੋਰੋ।
ਹਾਂਜੀ ਹਾਂਜੀ। ਸੀਲ ਇਹਦੀ ਨੂੰ ਭਾੜਾ ਪਾਓ ਨਾ ਪਾਓ, ਐ ਬਿਲਕੁਲ।
ਬਸ ਠੀਕ ਆ। ਲਓ ਜੀ, ਇਹ ਵੀ ਦੇਖੋ।
ਇੱਥੇ ਕੋਈ ਤਾਲਾ ਕਰ ਥੋੜੇ ਪਾਓ ਅਨਾਜ ਹੀ ਟੋਕੇ ਥੋੜੀ ਜਿਹੀ ਕਰ।
ਹਾਂ ਦੋ।
ਭਾੜਾ ਪਾਓ ਨਾ ਪਾਓ, ਥਾਂ ਤੋਂ ਪਹਿਲਾਂ ਪਸਮਾ ਹੋਊ, ਭਾਵੇਂ ਤੁਰੀ ਜਾਂਦੀ ਹੈ ਥੱਲੇ ਬਹਿ ਜਾਓ, ਇਹ ਨਹੀਂ ਕੰਮ ਵਾਲਾ।
ਬਸ ਠੀਕ ਹੈ ਜੀ।
ਦੋ ਝੋਟ ਆਈ ਸਾਡੇ ਕੋਲ ਕੱਲ੍ਹ ਝੋਟੀ ਦਿਹਾੜੀ ਸੰਗ ਤੋਂ 10 ਕਿਲੋ ਕਰੂ, ਹੁਣ ਵੀ 8 ਕਿਲੋ ਹੈਗਾ।
ਠੀਕ ਆ।
ਸਿੰਗੀ ਸੰਗੀ ਬਹੁਤ ਸਪੈਸ਼ਲ ਆ। ਰੇਟ ਜੋ ਮਰਜ਼ੀ ਕਰਾ ਲਓ ਸੰਦੀਪ ਜੀ, ਰੇਟ ਕਰਾ ਲਓ ਇਹਦਾ 75, ਰੇਟ ਕਰਾ ਲਓ 60, 65, ਜੋ ਮਰਜ਼ੀ ਕਰੋ। ਹਾਂ ਤਾਂ ਝੋਟੀ 60,000 ਦੀ ਦੇ ਦਾਂਗੇ।
ਚਲੋ ਬਸ ਠੀਕ ਆ।
ਸਿੰਗੀ ਸੁੰਗੀ ਵੇਖ ਲਓ ਝੋਟੀ ਸਾਰਾ, ਉਹ ਵੀ ਹੈਗੀ ਉੱਚਾ ਬੱਚਾ ਵਾ ਜੀ।
ਇਹ ਪਰਲੇ ਜੀ ਲਿਆਓ, ਬੱਚਿਆਂ ਦਾ ਉਹੀ ਹੈ ਜੀ।
ਕੱਢੋ ਕੱਢੋ ਕੱਢੋ। ਕੱਟੀ ਗਾੜੀ ਵੱਜੀ ਹੈ ਜੀ, ਉਹ ਤਿੰਨਾਂ ਚੌਂ ਚੌਂ ਪੰਜਾਂ ਮਹੀਨੇ ਕੱਟੀ ਹੈਗੀ ਗਾੜੀ ਵੱਜੀ, ਵਿਖਾ ਦਈਏ ਬਾਅਦ ਚ, ਕੋਈ ਗੱਲ ਨੀ। ਉਹ ਕੱਢ ਕੇ ਲੈ ਕੱਟੀ ਤੇ ਵੱਡੀ ਕੱਢ ਕੇ ਲੈ, ਕੱਢ ਕੇ ਲੈ।
ਚਲੋ ਜੀ,
ਵੇਖ ਵੇਖ,
ਧਿਆਨ ਨਾਲ ਲਓ, ਵੇਖੋ ਜੀ।
6 ਕਿਲੋ ਦੁੱਧ ਹੈ ਸੰਦੀਪ ਜੀ ਪੱਕਾ।
ਬਸ ਠੀਕ ਆ ਜੀ। ਆ ਜਾਓ ਜੀ, ਲਿਆਓ।
ਉਹ ਤੇ ਪਾਣੀ ਨਹੀਂ ਲਿਆ, ਇਹ ਵੀ ਮਾਰ ਦੇ ਆ ਪਾਣੀ ਨਹੀਂ।
ਹਾਂਜੀ ਬਾਈ ਜੀ ਫਿਰ।
ਆ ਬੱਚਾ ਬੱਚਾ ਵਿਖਾ ਦੋ।
ਬਸ ਠੀਕ ਆ।
ਹਾਂਜੀ, 10 ਪੀਸ ਹੈ ਜੀ।
ਲਾਸਟ ਪੀਸ ਹੈ ਜੀ। ਬੋਲੋ ਜੀ ਫਿਰ।
ਸੰਦੀਪ ਜੀ, ਜੋ ਮਰਜ਼ੀ ਰੇਟ ਕਰਾ ਲਓ, ਹਾਂ ਤੇ ਝੋਟੀ 52,000 ਦੀ ਦੇ ਦਾਂਗੇ, 60 ਮੰਗੀਏ, 65 ਮੰਗੀਏ, 70 ਮੰਗੀਏ, ਜੋ ਮਰਜ਼ੀ ਕਰੋ।
ਚਲੋ ਚਲੋ।
ਹਾਂਜੀ
ਲਓ ਜੀ, ਵੇਖ ਲਓ ਆ ਪਸ਼ੂ ਬਾਈ ਅੰਕਲ ਜੀ, ਪਰ ਚੁਆਈ ਕਰਕੇ, ਚੈੱਕ ਕਰਕੇ, ਪਾਸ ਕਰਕੇ, ਹੈ ਨਹੀਂ ਬਾਈ ਜੀ?
ਹਾਂਜੀ ਹਾਂਜੀ। ਬਾਕੀ ਜੇ ਸਾਡੇ ਤਸੱਲੀ ਲਓ, ਸਾਡੀ ਤਸੱਲੀ ਹੋਊਗੀ 110%।
ਬਿਲਕੁਲ ਜੀ। ਠੀਕ ਹੈ ਜੀ।
ਕੋਈ ਕਮੀ ਪੇਸ਼ੀ ਹੋਊ, ਆਪਾਂ ਲੈਣ ਦੇਣਦਾਰ ਹੋਵਾਂਗੇ।
ਚਲੋ ਬਿਲਕੁਲ।
ਹਾਂਜੀ ਹਾਂਜੀ ਹਾਂਜੀ। ਕੋਈ ਵੀ ਨੰਬਰ ਆਪਣਾ ਹੈਗਾ 8146290313, 98721 83013।
ਨੰਬਰ ਜੀ?
ਪਿੰਡ ਆਪਣਾ ਰਾਮਪੁਰਾ ਵਾ, ਇਹ ਜ਼ਿਲ੍ਹੇ ਅੰਮ੍ਰਿਤਸਰ 'ਚ ਰਾਮਪੁਰਾ। ਉਹ ਰਾਮਪੁਰਾ ਨਾਲ ਫੂਲ ਨਾ ਸਮਝਿਆ ਕਰਨ, ਰਾਮਪੁਰਾ ਫੂਲ ਨਹੀਂ ਹੈਗਾ, ਇਹ ਗੋਲਡਨ ਗੇਟ ਦੇ ਕੋਲ ਆ।
ਹਾਂਜੀ ਹਾਂਜੀ। ਠੀਕ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।